ਪਤਾ ਨਹੀਂ ਸਰਕਾਰ ਦੀ ਕਮੀਆਂ ਨੇ ਜੀ ਇਹ 'ਚ। ਸਰਕਾਰ ਦੀਆਂ ਕਮੀਆਂ ਨੂੰ ਸਾਨੂੰ ਕੀ, ਸਾਨੂੰ ਤਾਂ ਕਹਿੰਦੇ ਨੇ ਕੋਈ ਨਾ ਆਥਣੇ ਕੱਲ੍ਹ ਨੂੰ ਕਰਾਂਗੇ, ਆਥਣੇ ਤੜਕੇ ਕਰਾਂਗੇ, ਆਹ ਗੱਲ ਕਹਿ ਕੇ ਗਾਂਹ ਹੋ ਜਾਂਦੇ ਨੇ।
ਤੇ ਕਿਵੇਂ ਦੇਖਦੇ ਹੋ ਫਿਰ ਕਾਰਗੁਜ਼ਾਰੀ ਨੂੰ?
ਕਾਰਗੁਜ਼ਾਰੀ ਵਧੀਆ ਨਹੀਂ ਜੀ ਹੈਗੀ।
ਸਰ, ਕੋਈ ਦਿੱਕਤ ਨਹੀਂ ਹੈਗੀ। ਹੁਣ ਅਗਲਾ ਬਾਥਰੂਮ ਜਾ ਕੇ ਘਰੋਂ ਆਉਂਦੇ ਨੇ, ਹੁਣ ਸਵੇਰ ਦੇ ਗਏ, ਹੁਣ ਆਏ ਆ।
ਬਾਕੀ ਤਾਂ ਪਾਣੀ ਦਾ ਹੀ ਹੈ ਜੀ ਜ਼ਿਆਦਾਤਰ ਤਾਂ, ਕੋਈ ਹੋਰ ਉਰੇ ਨਾ ਬਾਥਰੂਮ ਸੁਵਿਧਾ ਕੁਛ ਨਹੀਂ ਇੱਦਾਂ ਦਾ ਹੈਗਾ।
ਬਾਕੀ ਪਾਣੀ ਦੀ ਦਿੱਕਤ ਆ, ਪਾਣੀ ਅਗਲਾ ਘਰੋਂ ਲੈ ਕੇ ਆਉਂਦਾ ਸਾਰੇ ਹੀ। ਬਾਕੀ ਆ ਪਏ ਵੀ ਨੇ ਵਾਟਰ ਕੂਲਰ, ਕਿਉਂਕਿ ਆਪਣੇ ਜ਼ਿਮੀਂਦਾਰ ਨਹੀਂ ਪੀ ਕੇ ਰਾਜੀ ਪਾਣੀ ਇਹ। ਪਾਣੀ ਉੱਪਰਲੇ ਖਰਾਬ ਹੋਏ ਪਏ ਨੇ, ਅਗਲਾ ਆਪਦਾ ਘਰੋਂ ਲਿਆਉਂਦਾ, ਆਪਦਾ ਪੀਂਦਾ ਲਿਆ ਕੇ।
ਮੌਸਮ ਦੇ ਖਰਾਬ ਆ ਥੋੜ੍ਹਾ ਜਿਹਾ, ਮੌਇਸਚਰ ਇਹਨਾਂ ਨੂੰ ਛੂਟ ਦੇਣੀ ਚਾਹੀਦੀ ਆ। 12 ਮੌਇਸਚਰ ਤਾਂ ਕਿਸੇ ਕਿਸੇ ਢੇਰੀ ਦਾ ਹੈ, 5-5, 6-6 ਦਿਨਾਂ ਬਾਅਦ ਆ ਰਿਹਾ ਮੌਇਸਚਰ।
ਪਿਛਲੇ ਸਾਲ ਜਿਹੜਾ ਕਈ ਕਿਸਾਨਾਂ ਦਾ ਕਹਿਣਾ ਸੀ ਬਾਰਦਾਨੇ ਦੀ ਬੜੀ ਪ੍ਰੋਬਲਮ ਆਈ ਸੀ, ਤੇ ਹੁਣ ਬਾਰਦਾਨੇ ਦੀ ਕੋਈ ਘਾਟ ਤਾਂ ਨਹੀਂ ਹੈ ਜੀ?
ਅਜੇ ਤੱਕ ਤਾਂ ਕੋਈ ਨਹੀਂ।
ਪੁੱਤ ਦੇਖਾ, ਮਾੜੀ ਮੋਟੀ ਛੱਲ ਹੋਈ, ਉਹਦੇ ਕਰਕੇ ਦਿੱਕਤ ਤਾਂ ਆਉਂਦੀ ਆ ਕੋਈ ਮਾੜੀ ਮੋਟੀ।
ਪਾਣੀ ਦਾ ਪ੍ਰਬੰਧ ਨਹੀਂ ਹੈ?
ਨਹੀਂ, ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਪਿਸ਼ਾਬ ਕਰਦਾ ਲੋਕਾਂ ਦੇ ਕੈਮਰੇ ਲੱਗੇ ਹੋਏ ਨੇ, ਤੜਕੇ ਨੂੰ ਆ ਕੇ ਅਗਲਾ ਜੁੱਤੀਆਂ ਮਾਰਦਾ, ਸਾਡੇ ਘਰ ਕੰਨੀ ਮੂਤਿਆ ਤੁਸੀਂ।
ਮੰਡੀਆਂ ਦੇ ਵਿੱਚ ਸਾਰੀ ਪ੍ਰਵਾਸੀ ਲੇਬਰ ਹੈ, ਪਰ ਉਹ ਕਿਤੇ ਨਾ ਕਿਤੇ ਕਿੱਥੇ ਜਾਂਦੇ ਨੇ ਫਿਰ?
ਦੂਰ ਜਾਂਦੇ ਨੇ ਕਿ ਜੁੱਤੀਆਂ ਖਾਂਦੇ ਨੇ ਵਿਚਾਰੇ ਲੋਕਾਂ ਦੇ ਖੱਤੇ।
ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਹਿ ਲਈਏ ਅਨਾਜ ਦੀ ਜਿਹੜੀ ਆਮਦ ਆਉਣੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਵੱਖ-ਵੱਖ ਕਿਸਾਨਾਂ ਦੇ ਵੱਲੋਂ ਕਹਿ ਲਈਏ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਅਨਾਜ ਜਿਹੜਾ ਇਸ ਵੇਲੇ ਟਰਾਲੀਆਂ ਭਰ-ਭਰ ਸੁੱਟਿਆ ਜਾ ਰਿਹਾ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਨੇ 28 ਮਾਰਚ ਤੋਂ ਮੰਡੀਕਰਨ ਦੇ ਵਿੱਚ ਕਾਫੀ ਪੁਖਤਾ ਜਿਹੜਾ ਸੁਧਾਰ ਉਹ ਕਰਨ ਦੇ ਆਦੇਸ਼ ਦਿੱਤੇ ਸੀ ਤੇ ਉਹ ਜਿਹੜੇ ਆਦੇਸ਼ ਦਿੱਤੇ ਸੀ ਉਹ ਜ਼ਮੀਨੀ ਪੱਧਰ ਤੇ ਕਿੰਨੇ ਕੁ ਲਾਗੂ ਹੋਏ ਨੇ, ਫਿਲਹਾਲ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ। ਕੀ ਨਾਮ ਹੈ ਸਰ ਤੁਹਾਡਾ?
ਸਦੀਕ ਖਾਂ ਜੀ।
ਸਦੀਕ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਮੰਡੀ ਦੇ ਵਿੱਚ ਕਣਕ ਲੈ ਕੇ ਆਏ ਹੋਏ ਹੋ ਜੀ?
ਹਾਂਜੀ, ਹਾਂਜੀ, ਕਣਕ ਲੈ ਕੇ ਆਏ।
ਤੇ ਕਿੰਨੀ ਕੁ ਕਣਕ ਲੈ ਕੇ ਆਏ ਹੋ ਤੁਸੀਂ ਇੱਥੇ?
ਕਣਕ ਦੀਆਂ ਹੈਗੀਆਂ ਦੋ ਟਰਾਲੀਆਂ ਜੀ।
ਦੋ ਟਰਾਲੀਆਂ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ ਹੈ।
ਹਾਂਜੀ।
ਤੁਲੀ ਨਹੀਂ ਹੈਗੀ ਜੀ?
ਨਹੀਂ, ਅਜੇ ਤਾਂ ਕੱਲ੍ਹ ਨੂੰ ਕਹਿੰਦੇ ਨੇ।
ਤੇ ਮੋਇਸਚਰ ਜਿਹੜਾ ਸਰਕਾਰ ਨੇ 12 ਨਿਯਤ ਕੀਤਾ ਆ?
ਮੋਇਸਚਰ ਠੀਕ ਹੈ ਜੀ, ਬਿਲਕੁਲ ਸੁੱਕੀ ਕਣਕ ਆ।
12 ਆ ਗਿਆ ਮੋਇਸਚਰ?
ਹਾਂਜੀ, ਹਾਂਜੀ।
ਤੇ ਫਿਰ ਚੱਕੀ ਕਿਉਂ ਨਹੀਂ ਜਾ ਰਹੀ, ਤੁਲ ਕਿਉਂ ਨਹੀਂ ਰਹੀ ਹੈ?
ਪਤਾ ਨਹੀਂ, ਸਰਕਾਰ ਦੀ ਕਮੀਆਂ ਨੇ ਜੀ ਇਹ 'ਚ। ਸਰਕਾਰ ਦੀਆਂ ਕਮੀਆਂ ਨੂੰ ਸਾਨੂੰ ਕੀ, ਸਾਨੂੰ ਤਾਂ ਕਹਿੰਦੇ ਨੇ ਕੋਈ ਨਾ ਆਥਣੇ ਕੱਲ੍ਹ ਨੂੰ ਕਰਾਂਗੇ, ਆਥਣੇ ਤੜਕੇ ਕਰਾਂਗੇ, ਆਹ ਗੱਲ ਕਹਿ ਕੇ ਗਾਂਹ ਹੋ ਜਾਂਦੇ ਨੇ।
ਤੇ ਕਿਵੇਂ ਦੇਖਦੇ ਹੋ ਫਿਰ ਕਾਰਗੁਜ਼ਾਰੀ ਨੂੰ?
ਕਾਰਗੁਜ਼ਾਰੀ ਵਧੀਆ ਨਹੀਂ ਜੀ ਹੈਗੀ। ਜਿਹੜਾ ਉਰੇ ਬੰਦਾ ਬੈਠਦਾ, ਉਹਨੂੰ ਪਾਣੀ ਧਾਣੀ ਨਹੀਂ ਮਿਲਦਾ, ਫਿਰ ਇਹਤੋਂ ਉੱਪਰ ਦੀ ਹੋਰ ਕੀ ਹੈ?
ਤੇ ਗੱਲਬਾਤ ਕਰਾਂਗੇ, ਹੋਰ ਵੀ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਜਿਵੇਂ ਕਿ ਸਦੀਕ ਸਾਹਿਬ ਕਹਿ ਰਹੇ ਨੇ ਕਿ ਮੰਡੀ ਦੇ ਵਿੱਚ ਜਿਹੜੇ ਪੁਖਤਾ ਇੰਤਜ਼ਾਮ ਨਹੀਂ ਹਨ, ਤੇ ਕੀ ਕੀ ਘਾਟਾਂ ਲੱਗਦੀਆਂ ਨੇ ਵੀ ਇਹ ਹੋਣੀਆਂ ਚਾਹੀਦੀਆਂ ਸੀ ਪਰ ਇਹਦਾ ਪ੍ਰਬੰਧ ਨਹੀਂ ਕੀਤਾ ਗਿਆ?
ਬਾਕੀ ਤਾਂ ਪਾਣੀ ਦਾ ਹੀ ਹੈ ਜੀ ਜ਼ਿਆਦਾਤਰ ਤਾਂ, ਕੋਈ ਹੋਰ ਉਰੇ ਨਾ ਬਾਥਰੂਮ ਬੂਥਰੂਮ ਦਾ ਕੁਝ ਨਹੀਂ ਇਦਾਂ ਦਾ ਹੈਗਾ। ਬਾਕੀ ਇਹ ਜਿਵੇਂ ਹੁਣ ਮੌਕਚਰ ਦਾ ਮੌਸਮ ਦੇ ਖਰਾਬ ਆ, ਥੋੜਾ ਜਿਹਾ ਮੌਕਚਰ ਇਹਨਾਂ ਨੂੰ ਸੂਟ ਦੇਣੀ ਚਾਹੀਦੀ ਆ। 12 ਮੌਕਚਰ ਤਾਂ ਕਿਸੇ ਕਿਸੇ ਢੇਰੀ ਦਾ ਆ, 5-5 6-6 ਦਿਨਾਂ ਬਾਅਦ ਆ ਰਿਹਾ ਮੌਕਚਰ। ਹੁਣ ਜਿਵੇਂ ਰਾਤ ਮੌਸਮ ਖਰਾਬ ਹੋ ਗਿਆ, ਉਹਦੇ ਕਰਕੇ ਵੀ ਕੁਛ ਇਹਨਾਂ ਨੂੰ ਸੂਟ ਦੇਣੀ ਚਾਹੀਦੀ ਹੈ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਦੇ ਵਿੱਚ ਆਏ?
ਮੈਨੂੰ ਅੱਜ ਚੌਥਾ ਦਿਨ ਹੈ।
ਚੌਥਾ ਦਿਨ ਹੈ।
ਹਾਂ।
ਮੋਇਸਚਰ ਪੂਰਾ ਹੋਇਆ ਨਹੀਂ ਹਲੇ ਜੋ 12 ਦਿੱਤਾ ਸੀ?
ਮੌਕਚਰ ਹਜੇ ਅੱਜ ਲਾਏ ਨਹੀਂ, ਹਜੇ ਮਸ਼ੀਨ ਮਸ਼ੂਨ ਲੱਗ ਰਹੀ ਹੈ ਜੀ, ਉਸ ਤੋਂ ਬਾਅਦ ਫੇਰ ਮੌਕਚਰ ਲਾਉਣਗੇ, ਦੇਖਦੇ ਆ ਕੱਲ੍ਹ ਨੂੰ ਵੀ ਕੀ ਕਰਦੇ ਆ।
ਕੀ ਲੱਗਦਾ ਵੀ ਕਦੋਂ ਕੁ ਤੱਕ ਤੁਹਾਡੀ ਜਿਹੜੀ ਫਸਲ ਹੈ ਤੁਲ ਜੂਗੀ?
ਮੈਨੂੰ ਲੱਗਦਾ ਵੀ 2 ਦਿਨ ਮੈਨੂੰ ਹਜੇ ਹੋਰ ਲਾਉਣੇ ਪੈਣਗੇ, ਫੇਰ ਕਿਤੇ ਤੁਲੂ ਜਾ ਕੇ।
ਕਾਰਗੁਜ਼ਾਰੀ ਤੋਂ ਖੁਸ਼ ਹੋ ਜਾਂ ਕਿਵੇਂ, ਕੀ ਰਿਐਕਸ਼ਨ ਹੈ ਤੁਹਾਡਾ ਜਿਹੜਾ?
ਕਾਰਗੁਜ਼ਾਰੀ ਤੇ ਹੁਣ ਤੁਹਾਨੂੰ ਦੀਂਹਦਾ ਹੀ ਹੈ, ਬਸ ਆਹ ਗੱਲਾਂ ਦੱਸਤੀਆਂ ਜੀ ਵੀ ਹੁਣ।
ਅੱਛਾ, ਪੀਣ ਵਾਲੇ ਪਾਣੀ ਦੀ ਜਿਹੜੀ ਵੱਡੀ ਘਾਟ ਦੱਸੀ ਜਾ ਰਹੀ ਹੈ।
ਹਾਂ ਜੀ, ਕੋਈ ਕੂਲਰ ਦਾ ਨਹੀਂ, ਕੋਈ ਪੰਪ ਦਾ ਨਹੀਂ, ਪੰਪ ਹੈਗਾ ਉਹ ਚੱਲ ਨਹੀਂ ਰਿਹਾ ਜਮੀ ਉਰੇ, ਜਾਣੀ ਕਿ ਨੇੜੇ ਤੇੜੇ ਹੈ ਨਹੀਂ, ਸਾਨੂੰ ਦੂਰੋਂ ਦੂਰੋਂ ਲੈ ਕੇ ਆਉਣਾ ਪੈਂਦਾ, ਜਾਂ ਆਪਦਾ ਨਾਲ ਲੈ ਕੇ ਆਉਂਦੇ ਜਾਂ ਬੱਚਿਆਂ ਨੂੰ ਮਗਰ ਮੰਗਾਉਂਦੇ ਆ, ਉਹ ਫੜਾ ਕੇ ਜਾਂਦੇ ਆ।
ਅੱਛਾ, ਸਰਕਾਰ ਤਾਂ ਕਹਿੰਦੀ ਸੀ ਵੀ ਤਕਰੀਬਨ 1 ਮਹੀਨਾ ਪਹਿਲਾਂ ਹੀ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕਰ ਦਿੱਤੇ ਜਾਣਗੇ, ਪਰ ਗਰਾਊਂਡ ਲੈਵਲ ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਗਰਾਊਂਡ ਲੈਵਲ ਸਾਡੇ ਪਿੰਡ 'ਚ ਤਾਂ ਹੈ ਨਹੀਂਗਾ ਜੀ, ਕੋਈ ਹੋਰ ਕਿਤੇ ਸ਼ਹਿਰ 'ਚ ਹੋਵੇ ਆਪਾਂ ਕਹਿ ਨਹੀਂ ਸਕਦੇ, ਆਪਣੇ ਪਿੰਡ ਹੈ ਨਹੀਂਗੇ।
ਪਰ ਕਿਤੇ ਨਾ ਕਿਤੇ ਕਿਸਾਨ ਨੇ ਜਿਹੜੇ ਉਹ ਨਾਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਮੰਡੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸੁਵਿਧਾ ਤੋਂ ਲੈ ਕੇ ਟਾਇਲਟ ਹੈ ਜਿਹੜੀ ਉਹ ਵੀ ਇੱਥੇ ਫਿਲਹਾਲ ਕੋਈ ਨਹੀਂ ਹੈ। ਕੀ ਨਾਮ ਹੈ ਜੀ ਬਾਪੂ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ।
ਕਿਵੇਂ ਦਾ ਪ੍ਰਬੰਧ ਦੇਖਦੇ ਹੋ ਹੁਣ ਮੰਡੀਆਂ ਦੇ ਵਿੱਚ? ਸੌਖਾ ਜਾਂ ਪਹਿਲਾਂ ਵਰਗਾ ਹੀ ਕੰਮ ਚੱਲ ਰਿਹਾ ਜੀ?
ਨਹੀਂ ਪੁੱਤ, ਦੇਖਾ ਮਾੜੀ ਮੋਟੀ ਛੱਲ ਹੋਈ, ਉਹਦੇ ਕਰਕੇ ਦਿੱਕਤ ਤਾਂ ਆਉਂਦੀ ਆ ਕੋਈ ਮਾੜੀ ਮੋਟੀ। ਪਾਣੀ ਦੀ ਪਿਸ਼ਾਬ ਕਰਨ ਦੀ ਯਾਰ ਪਾਣੀ ਦੀ ਬੜੀ ਕਿੱਲਤ ਆ।
ਪਾਣੀ ਦਾ ਪ੍ਰਬੰਧ ਨਹੀਂ ਹੈ?
ਨਹੀਂ, ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਪਿਸ਼ਾਬ ਕਰਦੇ ਲੋਕਾਂ ਦੇ ਕੈਮਰੇ ਲੱਗੇ ਹੋਏ ਨੇਗੇ, ਤੜਕੇ ਨੂੰ ਆ ਕੇ ਅਗਲਾ ਜੁੱਤੀਆਂ ਮਾਰਦਾ, ਸਾਡੇ ਘਰ ਕੰਨੀ ਮੋਤਿਆ ਤੁਸੀਂ ਰਾਤ ਨੂੰ। ਸਿਆਣੀ ਲੈਂਦੇ ਨੇ ਬੰਦਿਆਂ ਨੂੰ, ਹੁਣ ਕੈਮਰਿਆਂ ਦਾ ਜ਼ਮਾਨਾ ਤੈਨੂੰ ਪਤਾ ਹੀ ਆ।
ਤੇ ਫਿਰ ਕਿੱਥੇ ਜਾਣਾ ਪੈਂਦਾ? ਲੇਬਰ ਹੈ ਜਿਹੜੀ ਉਹ ਫਿਲਹਾਲ ਲੇਬਰ ਤਾਂ ਦੇਖ ਰਿਹਾ ਕਿ ਮੰਡੀਆਂ ਦੇ ਵਿੱਚ ਸਾਰੀ ਪ੍ਰਵਾਸੀ ਲੇਬਰ ਹੈ, ਪਰ ਉਹ ਕਿਤੇ ਨਾ ਕਿਤੇ ਕਿੱਥੇ ਜਾਂਦੇ ਨੇ ਫਿਰ ਜੀ?
ਉਹ ਖੱਤੇ ਖੱਤੇ ਨੂੰ ਜਾਂਦੇ ਆ, ਹਾਂ ਲੈਟਰਿੰਗ ਦਾ ਕੋਈ ਸਾਰੇ, ਹਾਂ, ਦੂਰ ਦੂਰ ਜਾਂਦੇ ਨੇ, ਦੂਰ ਜਾਂਦੇ ਨੇ ਕਿ ਜੁੱਤੀਆਂ ਖਾਂਦੇ ਨੇ ਵਿਚਾਰੇ, ਖੱਤੇ ਲੋਕਾਂ ਦੇ ਖੱਤੇ ਜਾਂਦੇ ਨੇ। ਇਹ ਦੋ ਲੈਟਰਿੰਗਾਂ ਬਣੀਆਂ ਹੁਣ ਚੱਲ ਸਰੀ ਜਾਵੇ ਇਹਨਾਂ ਦਾ।
ਹੂੰ
ਪਿਸ਼ਾਬ ਕਰਨ ਨੂੰ ਸਿਆਣੇ ਬੰਦੇ ਨੂੰ ਕਿਤੇ ਜਗ੍ਹਾ ਨਹੀਂ ਹੈਗੀ।
ਹੂੰ
ਕਹਿੰਦੇ ਦੋ ਚੀਜ਼ਾਂ ਜ਼ਰੂਰੀ ਨੇ, ਇੱਕ ਲੈਟਰਿੰਗਾਂ ਤੇ ਪਾਣੀ, ਪਾਣੀ ਦੀ ਟੈਂਕੀ ਇੱਕ।
ਅੱਛਾ, ਫਸਲ ਸਿੱਟੀ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ ਅੱਜ ਚੌਥਾ ਦਿਨ ਹੈਗਾ।
ਚੌਥਾ ਦਿਨ ਹੈ।
ਅੱਜ ਮੇਰੀ ਅੱਧੀ ਤੁਲ ਜੂਗੀ।
ਹੂੰ
ਰਾਤ ਕਣੀਆਂ ਕਰਕੇ ਨਰਮਾਇਸ਼ ਹੋਈ ਹੈ ਜੀ, ਨਹੀਂ ਅੱਜ ਮੇਰੀ ਸਾਰੀ ਤੁਲ ਜਾਣੀ ਸੀ।
ਹੂੰ ਕਿਵੇਂ ਦੇਖਦੇ ਹੋ ਵੀ ਮੌਸਮ ਹੈ ਜਿਹੜਾ ਉਹ ਕਿਤੇ ਨਾ ਕਿਤੇ ਬੇਈਮਾਨ ਹੋ ਜਾਂਦਾ ਹੈ, ਮੌਸਮ ਬਰਸਾਤ ਆ ਜਾਂਦੀ ਹੈ, ਸਰਕਾਰ ਨੂੰ ਛੋਟ ਦੇਣੀ ਚਾਹੀਦੀ ਹੈ ਇਹਦੇ ਵਿੱਚ ਥੋੜੀ ਬਹੁਤ?
ਉਹ ਤਾਂ ਹੁਣ ਹਾਂ ਦੇ ਦੇ ਦੇਣੀ ਚਾਹੀਦੀ ਆ, ਭਰ ਕੇ ਆਪਦੇ ਬਿੱਲੇ ਤੇ ਲਾਵੇ ਉਹਨੂੰ। ਹਾਂ ਹਾਂ ਹਾਂ
ਪਰ ਕਈ ਕਿਸਾਨ ਨੇ ਜਿਹੜੇ ਫਿਰ ਨਜਾਇਜ਼ ਫਾਇਦਾ ਚੱਕਦੇ ਨੇ, ਕਹਿ ਲਈਏ ਵੀ ਗਿੱਲੀਆਂ ਫਸਲਾਂ ਹੀ ਵੱਢ ਲੈਂਦੇ ਨੇ ਉਹ ਜੀ।
ਬਿੱਲ, ਹਾਂ ਹਾਂ ਹਾਂ, ਉਹਦੇ ਕਰਕੇ ਵੀ ਦਿੱਕਤ ਆ ਜਾਂਦੀ। ਹਾਂ, ਡਰਦੇ ਡਰਦੇ ਵੱਢ ਲੈਂਦੇ ਨੇ, ਡਰਦੇ।
ਤੇ ਫਿਰ ਇਹ ਕਹਿ ਸਕਦੇ ਆ ਵੀ ਕਿਸਾਨ ਵੀ ਜਿਹੜਾ ਬਰਾਬਰ ਦਾ ਜ਼ਿੰਮੇਦਾਰ ਹੈ ਇਹਦੇ ਵਿੱਚ।
ਉਹ ਹੈਗਾ ਹੈਗਾ ਹੈਗਾ, ਬਿਲਕੁਲ ਹੈਗਾ। ਉਹ ਡਰਦੇ ਨੇ ਕਿ ਹੁਣ ਜਿਵੇਂ ਪਿੰਡ ਦੀ ਕਿਸੇ ਦੀ 2500 ਨੂੰ ਕਣਕ ਆ, ਕਿਸੇ ਕੋਲੇ 2 ਕਿੱਲੇ ਨੇ, ਕਿਸੇ ਕੋਲੇ 4 ਕਿੱਲੇ ਨੇ। ਜੇ ਗੋਲਾ ਕਾਕੜਾ ਹੋ ਗਿਆ, ਮਾਰੇ ਜਾਵਾਂਗੇ। ਘਰੇ ਵੀ ਖਾਣੀ ਆ, ਉਹਦੇ ਨਾਲ ਦੇਣ ਲੈਣ ਵੀ ਕਰਨੇ ਨੇ।
ਤੇ ਬਰਸਾਤ ਜਿਵੇਂ ਹੁਣ ਰਾਤ ਥੋੜਾ ਜਿਹਾ ਮੌਸਮ ਖਰਾਬ ਹੋਇਆ ਸੀ ਤੇ ਕੀ ਲੱਗਦਾ ਸੀ, ਮੰਡੀਆਂ ਦੇ ਵਿੱਚ ਪ੍ਰਬੰਧ ਹੈ, ਪੁਖਤਾ ਇੰਤਜ਼ਾਮ ਹੈ ਨੇ?
ਪ੍ਰਬੰਧ ਹੈਗੇ, ਆੜ੍ਹਤੀਆਂ ਨੇ ਕਰੇ ਹੋਏ ਨੇ ਸਾਰੇ ਪ੍ਰਬੰਧ।
ਠੀਕ ਹੈ।
ਹਾਂ, ਤਰਪਾਲਾਂ ਸਾਰਿਆਂ ਕੋਲ ਹੈਗੀਆਂ।
ਤਰਪਾਲਾਂ ਹੈਗੀਆਂ ਨੇ।
ਹਾਂ ਹਾਂ
ਤੇ ਫਿਰ ਜਿਵੇਂ ਕਿ ਕਿਸਾਨ ਕਹਿ ਰਹੇ ਨੇ ਵੀ ਮੌਸਮ ਥੋੜਾ ਜਿਹਾ ਖਰਾਬ ਹੋ ਜਾਂਦਾ, ਸਿੱਲ ਆ ਜਾਂਦੀ ਹੈ, ਪਰ ਮੌਸਮ ਦੇ ਵਿੱਚ ਥੋੜੀ ਮੋਟੀ ਛੋਟ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਜੀ।
ਉਹ ਤਾਂ ਹੁਣ ਸਰਕਾਰ ਨੂੰ ਹੁਣ ਕਰਨਾ ਚਾਹੀਦਾ ਮਾੜਾ ਮਾੜਾ, ਇਹਨਾਂ ਦਾ ਵੀ ਕੀ ਹੱਥ ਆ ਪੰਜਾਬ ਸਰਕਾਰ ਦੇ, ਮਤਲਬ ਸੈਂਟਰ ਨੂੰ ਚਾਹੀਦਾ, ਸੈਂਟਰ ਸਰਕਾਰ ਨੂੰ ਚਾਹੀਦਾ ਕਿ ਹਾਲਾਂਕਿ ਇੰਸਪੈਕਟਰ ਵਿਚਾਰੇ ਬੰਦੇ ਬਹੁਤ ਵਧੀਆ ਨੇ ਇੱਥੇ, ਬਹੁਤ ਬੀਬਾ ਨੇ, ਮਤਲਬ ਕੋਈ ਦਿੱਕਤ ਨਹੀਂ ਆਉਣ ਦਿੱਤੀ, ਕੋਈ ਬਾਰਦਾਨੇ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ, ਕੋਈ ਮਤਲਬ ਢੇਰੀ ਵੱਲੋਂ ਦਿੱਕਤ ਨਹੀਂ ਹੈਗੀ। ਜਿਹੜਾ ਬਾਹਲਾ ਨਜਾਇਜ਼ ਮਾਲ ਗਿੱਲਾ, ਉਹ ਤਾਂ ਹੁਣ ਆਪਾਂ ਨੂੰ ਵੀ ਪਤਾ ਵੀ ਸਾਫ਼ ਕਰਕੇ ਭਰਿਆ ਜਾਊਗਾ। ਵਿੱਚ ਵਿੱਚ ਹੁਣ 16 16 ਮੋਚਰਾ ਹੋਇਆ ਇੱਥੇ ਬੈਠੇ ਮੌਜੂਦ, ਤੁਸੀਂ ਆਪ ਚੈੱਕ ਕਰਿਓ ਉਹਨਾਂ ਦੀ ਵੀ ਕੀ
ਮਤਲਬ ਜਿਹੜੀ ਕੰਡੀਸ਼ਨਾਂ ਪੂਰੀਆਂ ਕਰਦੀ ਉਹ ਫਸਲ ਉਹੀ ਤੁਲੂਗੀ।
ਉਹੀ ਤੁਲੂਗੀ, ਹਾਂ ਹਾਂ, ਉਹੀ ਤੁਲੂਗਾ। ਹਾਲਾਂਕਿ ਫੇਰ ਵੀ ਉਹ ਇੰਸਪੈਕਟਰ ਸਾਹਿਬ ਬੰਦੇ ਬਹੁਤ ਵਧੀਆ ਨੇ।
ਹੋਰ ਮੰਡੀ ਦੇ ਵਿੱਚ ਕਿਸਾਨ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਮੋਹਨਜੀਤ ਸਿੰਘ ਜੀ।
ਜਿਵੇਂ ਕਿ ਦੇਖਿਆ ਜਾ ਰਿਹਾ ਹੈ, ਕਈ ਕਿਸਾਨ ਤੇ ਕਈ ਲੇਬਰ ਵਾਲਿਆਂ ਦਾ ਕਿਹਾ ਜਾ ਰਿਹਾ ਵੀ ਇੱਕ ਵਾਸ਼ਰੂਮ ਜਾਣ ਦੀ ਥੋੜੀ ਦਿੱਕਤ ਹੈ, ਥੋੜੀ ਜਿਹੀ ਪਾਣੀ ਦੀ, ਤੁਸੀਂ ਕਿਵੇਂ ਦੇਖਦੇ ਹੋ?
ਸਰ, ਕੋਈ ਦਿੱਕਤ ਨਹੀਂ ਹੈਗੀ। ਹੁਣ ਅਗਲਾ ਬਾਥਰੂਮ ਜਾ ਕੇ ਘਰੋਂ ਆਉਂਦੇ ਨੇ, ਹੁਣ ਸਵੇਰ ਦੇ ਗਏ, ਹੁਣ ਆਏ ਹਾਂ ਅਸੀਂ 5 ਵਜੇ ਆ ਕੇ ਬੈਠੇ ਹਾਂ, ਤੇ ਹੁਣ ਕਿੰਨਾ ਕੁ ਬਾਥਰੂਮ ਕਿੱਥੇ ਜਾਣਾ ਆਪਾਂ? ਤੇ ਜਾਣਾ ਤਾਂ ਆਪ ਜਗ੍ਹਾ ਬਣੀ ਹੋਈ ਨੇ, ਉਹ ਸਾਹਮਣੇ ਬਣੇ ਹੋਏ ਨੇ, ਦੇਖ ਲਓ ਜੀ, ਦੇਖ ਵੀ ਸਕਦੇ ਹੋ ਠੀਕ, ਜਾ ਵੀ ਸਕਦੇ ਨੇ, ਕੋਈ ਐਡੀ ਗੱਲ ਨਹੀਂ। ਬਾਕੀ ਪਾਣੀ ਦੀ ਦਿੱਕਤ ਆ, ਪਾਣੀ ਅਗਲਾ ਘਰੋਂ ਲੈ ਕੇ ਆਉਂਦਾ ਸਾਰਾ ਹੀ ਆਪਦਾ। ਬਾਕੀ ਆ ਪਏ ਵੀ ਨੇ ਵਾਟਰ ਕੂਲਰ, ਕਿਉਂਕਿ ਆਪਣੇ ਜ਼ਿਮੀਂਦਾਰ ਨਹੀਂ ਪੀ ਕੇ ਰਾਜੀ ਪਾਣੀ, ਇਹ ਪਾਣੀ ਉੱਪਰਲੇ ਖਰਾਬ ਹੋਏ ਪਏ ਨੇ, ਅਗਲਾ ਆਪਦਾ ਘਰੋਂ ਲਿਆਉਂਦਾ, ਆਪਦਾ ਪੀਂਦਾ ਲਿਆ ਕੇ। ਕੋਈ ਇਹੋ ਜਿਹੀ ਗੱਲ ਨਹੀਂ, ਦਿੱਕਤ ਕੋਈ ਨਹੀਂ ਹੈਗੀ ਵੀਰੇ।
ਅੱਛਾ, ਮੋਇਸਚਰ ਨੂੰ ਲੈ ਕੇ ਕਈ ਕਿਸਾਨਾਂ ਦਾ ਕਹਿਣਾ ਵੀ ਸਰਕਾਰ ਨੂੰ ਥੋੜੀ ਬਹੁਤ ਜਿਹੜੀ ਛੋਟ ਦੇਣੀ ਚਾਹੀਦੀ ਹੈ, ਜਿਵੇਂ ਕਿ ਮੌਸਮ ਦੇ ਵਿੱਚ ਸਿੱਲ ਆ ਜਾਂਦੀ ਹੈ।
ਬਿਲਕੁਲ।
ਤੇ ਉਹਨੂੰ ਕਿਵੇਂ ਦੇਖਦੇ ਹੋ ਫਿਰ?
ਸਰ, ਸਿੱਲ ਦਾ ਤਾਂ ਇਦਾਂ, ਜੇ ਹੁਣ ਆਪਾਂ 2 ਦਿਨ ਨੂੰ ਖੜਾ ਲਾਂਗੇ, ਕੋਈ ਫਰਕ ਨਹੀਂ ਪੈਂਦਾ। ਜੇ ਹੁਣ ਆਪਾਂ ਨਰਮ ਵੱਢ ਕੇ ਲਿਆਵਾਂਗੇ, ਇਹਨਾਂ ਦਾ ਵੀ, ਆੜ੍ਹਤੀਆਂ ਦਾ ਵੀ ਬੁਰਾ ਹਾਲ ਆ।
ਮੰਨਦੇ ਹੋ ਕਿਸਾਨ ਵੀ ਜ਼ਿੰਮੇਦਾਰ ਹੈ ਬਰਾਬਰ?
ਬਿਲਕੁਲ ਜ਼ਿੰਮੇਵਾਰ ਹੈ, ਜ਼ਿੰਮੇਵਾਰ ਆ। ਜੇ 2 ਦਿਨ ਆਪਾਂ ਹੁਣ 6 ਮਹੀਨੇ ਖੜਾ ਲਈ, 2 ਦਿਨ ਖੜਾ ਲਾਂਗੇ, ਕੋਈ ਫਰਕ ਨਹੀਂ ਪੈਂਦਾ ਜੀ। 6 ਮਹੀਨੇ ਵੀ ਆਪਾਂ ਪਾਲੀ ਆ ਫਸਲ।
ਪਰ ਕਿਤੇ ਨਾ ਕਿਤੇ ਕਿਸਾਨ ਕਹਿੰਦਾ ਵੀ ਗੜੇਮਾਰੀ ਤੋਂ ਡਰ ਲੱਗਦਾ, ਨੁਕਸਾਨ ਵੀ ਹੁੰਦਾ।
ਦੇਖੋ ਸਰ, ਜੇ ਪਰਮਾਤਮਾ ਨੇ ਲੈ ਕੇ ਜਾਣੀ ਤਾਂ ਘਰੋਂ ਵੀ ਲੈ ਜਾਣੀ ਆ। ਕੁਦਰਤ ਆਪਣਾ ਕੀ ਬਸ ਚੱਲਦਾ, ਕੋਈ ਨਹੀਂ ਚੱਲਦਾ ਜੀ। ਇਹ ਤਾਂ ਕਰ ਸਾਰਾ ਇੱਥੋਂ ਵੀ ਲੈ ਕੇ ਜਾਣੀ, ਇੱਥੋਂ ਵੀ ਲੈ ਜਾਊ, ਘਰੋਂ ਵੀ ਲੈ ਜਾਊ, ਤਾਂ ਲੈ ਕੇ ਜਾਣੀ ਆ। ਇਹ ਤਾਂ ਆਪਾਂ ਕੋਈ ਹੋਰ ਤਾਂ ਨਹੀਂ ਕਰ ਸਕਦੇ।
ਤੇ ਕੁਝ ਹੋਰ ਕਿਸਾਨ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ?
ਸਿਮਰਜੀਤ ਸਿੰਘ ਜੀ।
ਸਿਮਰ ਜੀ, ਪਿਛਲੇ ਸਾਲ ਜਿਹੜਾ ਕਈ ਕਿਸਾਨਾਂ ਦਾ ਕਹਿਣਾ ਸੀ ਬਾਰਦਾਨੇ ਦੀ ਬੜੀ ਪ੍ਰੋਬਲਮ ਆਈ ਸੀ, ਤੇ ਹੁਣ ਬਾਰਦਾਨੇ ਦੀ ਕੋਈ ਘਾਟ ਤਾਂ ਨਹੀਂ ਹੈ ਜੀ?
ਅਜੇ ਤੱਕ ਤਾਂ ਕੋਈ ਹੈ ਨਹੀਂ।
ਅਜੇ ਤੱਕ ਤਾਂ ਕੋਈ ਨਹੀਂ, ਵਧੀਆ ਠੀਕ ਹੈ ਜੀ, ਚੱਲ ਰਿਹਾ ਕੰਮ।
ਕਿਵੇਂ ਦੇਖ ਰਹੇ ਹੋ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਸੀ, ਸਹੀ ਲੱਗ ਰਹੇ ਨੇ ਤੁਹਾਨੂੰ?
ਤਕਰੀਬਨ ਅਜੇ ਮਤਲਬ ਕਣਕ ਦੇ ਹਿਸਾਬ ਨਾਲ ਜਿੰਨੀ ਕੁ ਕਣਕ ਆਈ ਆ, ਉਹਨਾਂ ਕੁ ਤਾਂ ਪ੍ਰਬੰਧ ਬਹੁਤ ਠੀਕ ਚੱਲ ਰਿਹਾ। ਜੇ ਹੁਣ ਮਤਲਬ ਜਦ ਹੁਣ ਕਣਕ ਹੀ ਜ਼ਿਆਦਾ ਆਊਗੀ ਆ 20 ਤਰੀਕ 21 ਤਰੀਕ ਦੇ ਵਿੱਚ, ਫੇਰ ਤਾਂ ਥੋੜ੍ਹਾ ਜਿਹਾ ਰੁਕਣਾ ਵੀ ਪਊਗਾ ਕੰਮ।
ਦੇਖੋ 4 ਦਿਨ ਦਾ ਸੀਜ਼ਨ ਆ।
ਹਾਂ, ਫਿਰ 4 ਦਿਨ ਦਾ ਸੀਜ਼ਨ ਆ, ਉਹ ਤਾਂ ਜ਼ਰੂਰ ਫਿਰ ਬਾਰਿਸ਼ ਉਹਦੇ ਮਤਲਬ ਭਰਨਗੇ ਆੜ੍ਹਤੀਏ ਵੀ।
ਕਿੰਨੇ ਕੁ ਪਰਸੈਂਟ ਜਿਹੜੀ ਕਣਕ ਆ ਚੁੱਕੀ ਆ ਫਿਲਹਾਲ ਮੰਡੀ ਦੇ ਵਿੱਚ?
ਪਰਸੈਂਟੇਜ ਤਾਂ ਜੀ ਅਜੇ ਥੋੜ੍ਹੀ ਆ, ਮਤਲਬ ਕੋਈ ਜ਼ਿਆਦਾ ਨਹੀਂ। ਹਾਂ, ਜ਼ਿਆਦਾ ਤਾਂ ਆਹ 19 ਆਪਣੇ 20 21 22 ਇੱਥੇ ਕੁ ਜ਼ਿਆਦਾ ਆਉਣੀ ਕਣਕ।
ਤੇ ਅਧਿਕਾਰੀ ਨੇ ਜਿਹੜੇ ਸਮੇਂ-ਸਮੇਂ ਸਿਰ ਤੇ ਆ ਕੇ ਚੈੱਕ ਕਰ ਰਹੇ ਨੇ ਜੀ ਕਣਕ ਨੂੰ?
ਹਾਂ ਜੀ, ਆਈ ਜਾਂਦੇ ਮਾਰਦੇ ਆ।
ਹਾਂਜੀ।
ਬੋਲੀ ਲਾ ਕੇ ਜਾਂਦੇ ਨੇ ਆ ਕੇ, ਜਿਹੜੀ ਮੌਚਰ ਆਉਂਦੀ ਆ ਉਹੀ ਲਾ ਕੇ ਜਾਂਦੇ ਨੇ ਵੀ ਇਹ ਭਰ ਦਿਓ, ਦੂਜੇ ਅਗਲੇ ਵਾਰ ਛੱਡ ਜਾਂਦੇ ਨੇ ਜਿਹੜੀ ਮੋਚਰ ਨਹੀਂ।
ਅੱਛਾ, ਪਿਛਲੀ ਵਾਰੀ ਜਦੋਂ ਦੇਖਿਆ ਗਿਆ ਸੀਗਾ, ਕਈ ਵਾਰੀ ਮੋਇਸਚਰ ਮੀਟਰ ਦੇ ਵਿੱਚ ਕੰਪਲੇਂਟ ਬਹੁਤ ਆਈ ਸੀ ਵੀ ਮੋਇਸਚਰ ਮੀਟਰ ਕਿਤੇ ਨਾ ਕਿਤੇ ਖਰਾਬ ਨੇ, ਤੇ ਇਸ ਵਾਰੀ ਇਦਾਂ ਦਾ ਕੋਈ ਦੇਖਣ ਨੂੰ ਮਿਲਿਆ ਜੀ?
ਨਹੀਂ ਹੈਗੇ ਜੀ, ਕਿਉਂਕਿ ਮਾਰਕੀਟ ਕਮੇਟੀ ਵਾਲੇ ਵੀ ਆਉਂਦੇ ਨੇ, ਉਹ ਵੀ ਚੈੱਕ ਕਰਦੇ ਨੇ ਆ ਕੇ। ਉਹ ਆਪਦੇ ਮੀਟਰ ਵੀ ਲੈ ਕੇ ਆਉਂਦੇ ਨਾਲ, ਸਾਰਾ ਕੋਈ ਮੋਇਸਚਰ ਮੀਟਰ ਲੈ ਕੇ ਆਉਂਦੇ ਨੇ, ਉਹਦੇ ਨਾਲ ਚੈੱਕ ਕਰਦੇ ਨੇ। ਕੋਈ ਦਿੱਕਤ ਸੰਤੁਸ਼ਟ ਆ ਜੀ, ਸੰਤੁਸ਼ਟ, ਬਿਲਕੁਲ ਸੰਤੁਸ਼ਟ ਹਾਂ।
ਮਤਲਬ ਕੁੱਲ ਮਿਲਾ ਕੇ ਸੰਤੁਸ਼ਟ ਹੋ? ਮੰਡੀਆਂ ਦੇ ਵਿੱਚ ਕਿਸਾਨਾਂ ਦਾ ਜਿਹੜਾ ਇੱਕ ਕਹਿ ਲਈਏ ਰੋਸਾ ਵੀ ਹੈ ਵੀ ਇੱਥੇ ਪੀਣ ਵਾਲੇ ਪਾਣੀ ਨੂੰ ਜਿਹੜਾ ਲੈ ਕੇ ਕਾਫੀ ਦਿੱਕਤ ਆ ਰਹੀ ਹੈ, ਤੇ ਵਾਸ਼ਰੂਮ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਇੱਥੇ ਘਾਟ ਜਾਪਦੀ ਹੈ, ਕਿਉਂਕਿ ਲੇਬਰ ਹੈ ਜਿਹੜੀ ਉਹਨਾਂ ਨੂੰ ਕਿਤੇ ਨਾ ਕਿਤੇ ਦੂਰ ਜਾਣਾ ਪੈਂਦਾ ਹੈ ਤੇ ਲੇਬਰ ਦਾ ਜਿਹੜਾ ਸਮਾਂ ਉਸ ਸਮੇਂ ਦੇ ਵਿੱਚ ਜਿਹੜਾ ਜ਼ਿਆਦਾ ਬਤੀਤ ਹੋ ਜਾਂਦਾ ਹੈ, ਤੇ ਆਉਣ ਜਾਣ ਦੇ ਸਮੇਂ ਦੇ ਵਿੱਚ ਜਿਹੜੀ ਉਹ ਲੇਬਰ ਵੀ ਇਹਨਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਮਹਿੰਗੀ ਪੈ ਰਹੀ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।